ਸਤਿ ਸ਼੍ਰੀ ਅਕਾਲ ਦੋਸਤੋ, ਜਿਸ ਤਰ੍ਹਾਂ ਇਨਸਾਨ ਦੇ ਰਹਿਣ ਲਈ ਘਰ ਜ਼ਰੂਰੀ ਹੈ, ਤਾਂ ਧਰਤੀ ਉੱਪਰ ਜੋ ਬਾਕੀ ਲੱਖਾਂ ਕਰੋੜਾਂ ਜੀਵ ਜੰਤੂ ਹਨ, ਉਹਨਾਂ ਦੇ ਰਹਿਣ ਲਈ ਵੀ ਉਹਨਾਂ ਦੇ ਰਹਿਣ ਬਸੇਰੇ ਜ਼ਰੂਰੀ ਹਨ। ਅਸੀਂ ਰੁੱਖ ਲਗਾਉਂਦੇ ਹਾਂ, ਉਸ ਤੋਂ ਬਾਅਦ ਉਹਨਾਂ ਦੇ ਹੇਠਾਂ ਜੋ ਘਾਹ ਫੂਸ ਆਉਂਦਾ ਹੈ, ਉਸ ਨੂੰ ਵੀ ਖਤਮ ਕਰ ਦਿੰਦੇ ਹਾਂ। ਇਹ ਰੁੱਖ ਅਤੇ ਘਾਹ ਫੂਸ ਬਹੁਤ ਸਾਰੇ ਜੀਵ ਜੰਤੂਆਂ ਦਾ ਰਹਿਣ ਬਸੇਰਾ ਹੈ। ਅੱਜ ਗੱਲ ਕਰਾਂਗੇ ਕਿ ਸਾਨੂੰ ਰੁੱਖ ਲਗਾਉਣ ਤੋਂ ਬਾਅਦ ਉਹਨਾਂ ਦੇ ਹੇਠਾਂ ਇਸ ਘਾਹ ਫੂਸ ਦੀ ਕਿੰਨੀ ਸਾਫ਼ ਸਫਾਈ ਕਰਨੀ ਚਾਹੀਦੀ ਹੈ। ਜਦੋਂ ਵੀ ਅਸੀਂ ਕਿਸੇ ਥਾਂ 'ਤੇ ਰੁੱਖ ਲਗਾਉਂਦੇ ਹਾਂ, ਪਹਿਲੇ ਸਾਲ ਸਾਨੂੰ ਇਹ ਜ਼ਰੂਰੀ ਹੈ ਕਿ ਉੱਥੋਂ ਘਾਹ ਫੂਸ ਚੰਗੀ ਤਰ੍ਹਾਂ ਸਾਫ਼ ਕੀਤਾ ਜਾਵੇ, ਕਿਉਂਕਿ ਇਹ ਘਾਹ ਫੂਸ ਉਹਨਾਂ ਪੌਦਿਆਂ ਲਈ ਲੋੜੀਂਦੇ ਪੋਸ਼ਕ ਤੱਤ ਖਿੱਚ ਲਵੇਗਾ ਅਤੇ ਉਹਨਾਂ ਦੇ ਵਾਧੇ ਅਤੇ ਵਿਕਾਸ ਵਿੱਚ ਰੁਕਾਵਟ ਬਣੇਗਾ। ਇਸ ਲਈ ਜਦੋਂ ਵੀ ਕਿਤੇ ਰੁੱਖ ਲਗਾਈਏ, ਉਸ ਵਿੱਚ ਹਫ਼ਤੇ ਜਾਂ ਪੰਦਰਾਂ ਦਿਨਾਂ ਬਾਅਦ ਇੱਕ ਵਾਰ ਗੋਡੀ ਜ਼ਰੂਰ ਕਰੀਏ, ਤਾਂ ਜੋ ਉਸ ਵਿੱਚ ਉੱਗਣ ਵਾਲੇ ਘਾਹ ਫੂਸ ਨੂੰ ਰੋਕਿਆ ਜਾ ਸਕੇ, ਜਿਸ ਨਾਲ ਪੌਦਿਆਂ ਦਾ ਵਾਧਾ ਅਤੇ ਵਿਕਾਸ ਸਹੀ ਹੋ ਸਕੇ। ਇੱਕ ਸਾਲ ਦੀ ਉਮਰ ਤੋਂ ਬਾਅਦ ਪੌਦਿਆਂ ਦੀ ਸਾਫ਼ ਸਫਾਈ ਉਹਨਾਂ ਦੀ ਲਗਾਈ ਹੋਈ ਥਾਂ 'ਤੇ ਨਿਰਭਰ ਕਰਦੀ ਹੈ। ਜੇਕਰ ਇਹ ਰੁੱਖ ਅਤੇ ਪੌਦੇ ਤੁਸੀਂ ਕਿਸੇ ਪਾਰਕ ਵਿੱਚ ਲਗਾਏ ਹਨ, ਜਿੱਥੇ ਛੋਟੇ ਬੱਚਿਆਂ ਨੇ ਵੀ ਆਉਣਾ ਹੈ, ਉੱਥੇ ਸਾਨੂੰ ਸਾਫ਼ ਸਫਾਈ ਕਰਨੀ ਪਵੇਗੀ, ਘਾਹ ਫੂਸ ਨੂੰ ਖਤਮ ਰੱਖਣਾ ਪਵੇਗਾ, ਕਿਉਂਕਿ ਇਸ ਵਿੱਚ ਕਈ ਜ਼ਹਿਰੀਲੇ ਜੀਵ ਜਾਂ ਫਿਰ ਹੋਰ ਕੀੜੇ ਮਕੌੜੇ ਪੈਦਾ ਹੋ ਜਾਂਦੇ ਹਨ, ਜਿਨ੍ਹਾਂ ਨੂੰ ਖਤਮ ਕਰਨਾ ਜ਼ਰੂਰੀ ਹੈ। ਪਰ ਜੇਕਰ ਇਹ ਰੁੱਖ ਜੰਗਲ ਦੇ ਤੌਰ 'ਤੇ ਲਗਾਏ ਹਨ, ਤਾਂ ਉਹਨਾਂ ਵਿੱਚ ਜ਼ਿਆਦਾ ਸਾਫ਼ ਸਫਾਈ ਨਾ ਕਰੋ, ਕਿਉਂਕਿ ਰੁੱਖਾਂ ਦੇ ਨਾਲ ਨਾਲ ਉਹਨਾਂ ਹੇਠ ਉੱਗਣ ਵਾਲਾ ਘਾਹ ਫੂਸ ਵੀ ਬਹੁਤ ਸਾਰੇ ਜੀਵ ਜੰਤੂਆਂ ਦਾ ਰਹਿਣ ਬਸੇਰਾ ਹੈ। ਅੱਜ ਡੇਰਾ ਸਾਹਿਬ ਨੇੜੇ ਸਾਫ਼ ਸਫਾਈ ਕਰ ਰਹੇ ਸੀ, ਬੂਟਿਆਂ ਵਿੱਚ ਘਾਹ ਫੂਸ ਬਹੁਤ ਜ਼ਿਆਦਾ ਸੀ, ਤਾਂ ਉੱਥੇ ਦੇਖਿਆ ਕਿ ਇੱਕ ਕੁਦਰਤ ਦਾ ਅਨਮੋਲ ਜੀਵ, ਇਸ ਦੀ ਗਿਣਤੀ ਅਲੋਪ ਹੋ ਰਹੇ ਜੀਵਾਂ ਵਿੱਚ ਆਉਂਦੀ ਹੈ, ਉੱਥੇ ਘਰ ਬਣਾ ਕੇ ਬੈਠਾ ਹੋਇਆ ਸੀ। ਇਹ ਬਹੁਤ ਗੁਣਕਾਰੀ ਜੀਵ ਹੈ। ਇਸ ਦੇ ਸਰੀਰ ਉੱਪਰ ਬਹੁਤ ਜ਼ਿਆਦਾ ਸੂਲਾਂ ਵਾਂਗ ਕੰਡੇ ਹੁੰਦੇ ਹਨ ਅਤੇ ਇਹ ਚੂਹਿਆਂ ਅਤੇ ਸੱਪਾਂ ਨੂੰ ਖਾ ਕੇ ਆਪਣਾ ਗੁਜ਼ਾਰਾ ਕਰਦਾ ਹੈ। ਇਸ ਲਈ ਇਹ ਕਿਸਾਨਾਂ ਲਈ ਅਤੇ ਆਮ ਇਨਸਾਨਾਂ ਲਈ ਵੀ ਬਹੁਤ ਫਾਇਦੇਮੰਦ ਹੈ। ਅਜਿਹੇ ਜੀਵ ਜੰਤੂਆਂ ਦੇ ਲੁਕਣ ਲਈ ਅਜਿਹੀਆਂ ਥਾਵਾਂ ਬਹੁਤ ਜ਼ਰੂਰੀ ਹਨ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਜੀਵ ਹਨ, ਜਿਵੇਂ ਨਿਉਲਾ, ਗੋਹ ਜਾਂ ਫਿਰ ਸ਼ੇਹ। ਇਹ ਅਤੇ ਇਹਨਾਂ ਨਾਲ ਦੇ ਜੀਵਾਂ ਦੀਆਂ ਹੋਰ ਬਹੁਤ ਸਾਰੀਆਂ ਪ੍ਰਜਾਤੀਆਂ ਜੋ ਕਿ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਹਨ, ਅੱਜ ਕੱਲ੍ਹ ਇਹ ਖਤਮ ਹੋਣ ਕਿਨਾਰੇ ਹਨ, ਕਿਉਂਕਿ ਪਹਿਲਾਂ ਇਹ ਖੇਤਾਂ ਵਿੱਚ ਟਿੱਬਿਆਂ ਅਤੇ ਹੋਰ ਖਾਲੀ ਪਈਆਂ ਥਾਵਾਂ 'ਤੇ ਲੁੱਕ ਕੇ ਰਹਿੰਦੀਆਂ ਸਨ। ਹੁਣ ਅਸੀਂ ਖੇਤਾਂ ਵਿੱਚ ਜ਼ਮੀਨਾਂ ਕਰਾ ਲਈਆਂ ਹਨ ਅਤੇ ਉਸ ਤੋਂ ਬਾਅਦ ਇਹਨਾਂ ਦੇ ਰਹਿਣ ਲਈ ਟਿਕਾਣੇ ਖਤਮ ਹੋ ਗਏ ਹਨ। ਅਸੀਂ ਜਦੋਂ ਵੀ ਪਿੰਡਾਂ ਵਿੱਚ ਕੋਈ ਰੁੱਖ ਲਗਾਉਂਦੇ ਹਾਂ ਜਾਂ ਜੰਗਲ ਲਗਾਉਂਦੇ ਹਾਂ, ਤਾਂ ਪਿੰਡ ਵਿੱਚ ਚਾਰ ਪੰਜ ਥਾਂ 'ਤੇ ਸਾਨੂੰ ਅਜਿਹਾ ਸੰਘਣਾ ਥਾਂ ਇਹਨਾਂ ਲਈ ਬਣਾਉਣਾ ਚਾਹੀਦਾ ਹੈ, ਜਿੱਥੇ ਸਾਨੂੰ ਘਾਹ ਫੂਸ ਬਿਲਕੁਲ ਸਾਫ਼ ਨਹੀਂ ਕਰਨਾ ਚਾਹੀਦਾ, ਜਿੱਥੇ ਛੋਟੀਆਂ ਝਾੜੀਆਂ ਜਿਵੇਂ ਕਰੀਰ ਜਾਂ ਫਿਰ ਹੋਰ ਰੁੱਖ ਲਗਾ ਕੇ ਇਹਨਾਂ ਦੇ ਰਹਿਣ ਲਈ ਸਾਨੂੰ ਟਿਕਾਣੇ ਬਣਾਉਣੇ ਚਾਹੀਦੇ ਹਨ, ਕਿਉਂਕਿ ਕੁਦਰਤ ਦਾ ਸਰਕਲ ਚੱਲਣ ਲਈ ਅਜਿਹੇ ਜੀਵ ਵੀ ਜ਼ਰੂਰੀ ਹਨ। ਇਹ ਸਾਡੇ ਮਿੱਤਰ ਜੀਵ ਹਨ ਜੋ ਕਿ ਸਾਨੂੰ ਨੁਕਸਾਨ ਪਹੁੰਚਾਉਣ ਵਾਲੇ ਜੀਵਾਂ ਨੂੰ ਖਾਂਦੇ ਹਨ। ਇਸ ਲਈ ਜਦੋਂ ਵੀ ਕਿਤੇ ਜੰਗਲ ਲਗਾਓ ਤਾਂ ਉੱਥੇ ਥੋੜ੍ਹਾ ਥਾਂ ਅਜਿਹਾ ਜ਼ਰੂਰ ਰੱਖੋ ਜਿੱਥੇ ਇਹਨਾਂ ਜੀਵ ਜੰਤੂਆਂ ਦੇ ਰਹਿਣ ਲਈ ਟਿਕਾਣਾ ਬਣ ਸਕੇ ਅਤੇ ਇਹ ਅਲੋਪ ਹੋ ਰਹੇ ਜੀਵ ਦੁਬਾਰਾ ਧਰਤੀ ਉੱਪਰ ਵੱਧ ਸਕਣ।
ਇਹ ਸਾਡੇ ਮਿੱਤਰ ਹਨ, ਦੁਸ਼ਮਣ ਨਹੀਂ ਹਨ। ਸੋ ਦੋਸਤੋ, ਜੀਉ ਅਤੇ ਜੀਣ ਦਿਓ, ਕਿਉਂਕਿ ਇਨਸਾਨ ਨੂੰ ਧਰਤੀ ਦੇ ਸਭ ਤੋਂ ਉੱਤਮ ਜੀਵ ਦਾ ਦਰਜਾ ਮਿਲਿਆ ਹੈ। ਇਸ ਲਈ ਇਸ ਦਾ ਹੱਕ ਹੈ ਕਿ ਕੁਦਰਤ ਦੇ ਬਾਕੀ ਸਾਰੇ ਜੀਵ ਜੰਤੂਆਂ ਦੀ ਸਾਂਭ ਸੰਭਾਲ ਕਰੇ ਅਤੇ ਉਹਨਾਂ ਦੇ ਰਹਿਣ ਬਸੇਰਿਆਂ ਨੂੰ ਖਤਮ ਨਾ ਕਰਕੇ ਉਹਨਾਂ ਨੂੰ ਵੱਧ ਤੋਂ ਵੱਧ ਵਧਾਵੇ, ਤਾਂ ਜੋ ਧਰਤੀ ਉੱਪਰ ਉਹ ਵੀ ਆਪਣਾ ਜੀਵਨ ਜਿਉ ਸਕਣ। ਧੰਨਵਾਦ ਜੀ।